ਸਤਿ ਸ੍ਰੀ ਅਕਾਲ ਸਾਰਿਆਂ ਨੂੰ Daily Conversation. ਅੱਜ ਅਸੀਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਮੈਂ ਹਾਲ ਹੀ ਵਿੱਚ ਥੋੜਾ ਕਮਜ਼ੋਰ ਮਹਿਸੂਸ ਕਰ ਰਿਹਾ ਹਾਂ। I have been feeling a bit down lately. ਮੈਨੂੰ ਮਤਲੀ ਜਾਂ ਕਚਿਆਣ ਦਾ ਅਨੁਭਵ ਜਾਂ ਮਹਿਸੂਸ ਹੋ ਰਿਹਾ ਹੈ। I have been experiencing nausea. ਮੈਨੂੰ ਅਚਾਨਕ ਸਾਹ ਚੜ ਗਿਆ। I got breathless all of sudden. ਮੇਰਾ ਸਾਰਾ ਸਰੀਰ ਦੁਖਦਾ ਹੈ। My whole body aching. ਮੈਨੂੰ ਦਿਲ ਦੀ ਜਲਣ ਮਹਿਸੂਸ ਹੁੰਦੀ ਹੈ। I feel heart burns. ਮੈਨੂੰ ਅਚਾਨਕ ਠੰਡ ਮਹਿਸੂਸ ਹੁੰਦੀ ਹੈ। I feel sudden chills. ਮੈਂ ਹਾਲ ਹੀ ਵਿੱਚ ਬਹੁਤ ਚਿੜਚਿੜਾ ਰਿਹਾ ਹਾਂ। I have been very irritable lately. ਮੈਂ ਥਕਾਵਟ ਮਹਿਸੂਸ ਕਰ ਰਿਹਾ ਹਾਂ। I have been feeling fatigue.